ਬਹੁਤ ਹੀ ਭਾਗਾਂ ਵਾਲਾ ਦਿਨ ਹੈ ਜੀ। ਮੈਂ ਤਾਂ ਬੜੀ ਦੇਰ ਤੋਂ ਰਿਕੁਐਸਟ ਕਰ ਰਿਹਾ ਸੀਗਾ ਬਾਬਾ ਜੀ ਨੂੰ, ਪਿਛਲੇ ਤਕਰੀਬਨ ਇੱਕ ਸਾਲ ਤੋਂ ਲੱਗਿਆ ਹੋਇਆ ਸੀਗਾ ਔਰ ਅੱਜ ਬਾਬਾ ਜੀ ਨੇ ਬੇਨਤੀ ਪ੍ਰਵਾਨ ਕੀਤੀ ਹੈ। ਬਾਬਾ ਗੁਰਿੰਦਰ ਸਿੰਘ ਜੀ ਢਿੱਲੋਂ ਸਾਹਿਬ ਔਰ ਬਾਬਾ ਜਸਦੀਪ ਸਿੰਘ ਗਿੱਲ ਸਾਹਿਬ ਸਪੈਸ਼ਲ ਤੌਰ ਤੇ ਨਾਭਾ ਦੀ ਸੰਗਤ ਇਹਨਾਂ ਨੇ ਬੜੀ ਕਿਰਪਾ ਕੀਤੀ ਹੈ, ਸਤਸੰਗ ਕਰ ਗਏ ਨੇ, ਸਾਨੂੰ ਦਰਸ਼ਨ ਦਿੱਤੇ ਨੇ। ਉਸ ਤੋਂ ਬਾਅਦ ਹੀਰਾ ਮਹਿਲ ਦੇਖਣ ਦੀ ਬਹੁਤ ਤਮੰਨਾ ਸੀ ਕਿਉਂਕਿ ਹਿਸਟਰੀ ਨਾਲ ਜੁੜੇ ਹੋਏ ਨੇ। ਲੰਮੇ ਸਮੇਂ ਤੋਂ ਜਦੋਂ ਵੀ ਮਿਲਦਾ ਸੀਗਾ ਤਾਂ ਮੈਂ ਨਾਭਾ ਹਿਸਟਰੀ ਦੀ ਗੱਲ ਕਰਦਾ ਸੀ। ਅੱਜ ਉਹ ਦਿਨ ਆਇਆ ਕਿ ਉਹਨਾਂ ਦੇ ਅੰਦਰ ਕਿਉਰਿਓਸਿਟੀ ਸੀ ਕਿ ਮੈਂ ਜ਼ਰੂਰ ਹੀਰਾ ਮਹਿਲ ਦੇਖਣਾ। ਕਾਫੀ ਡੇਢ ਦੋ ਘੰਟੇ ਹੀਰਾ ਮਹਿਲ ਦੇ ਵਿੱਚ ਲਾ ਕੇ ਗਏ ਨੇ, ਖਾਣਾ ਖਾ ਕੇ ਗਏ। ਔਰ ਨਾਭਾ ਦੀ ਸਮੂਹ ਸੰਗਤ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ ਕਿ ਸਭ ਦੀਆਂ ਅਰਦਾਸਾਂ ਦੁਆਵਾਂ ਨੇ ਕੰਮ ਕੀਤਾ। ਅੱਜ ਬਾਬਾ ਜੀ ਵਿਸ਼ੇਸ਼ ਤੌਰ ਤੇ ਨਾਭਾ ਦੀ ਸੰਗਤ ਨੂੰ ਦਰਸ਼ਨ ਦੇ ਕੇ ਗਏ ਆ। ਤੇ ਪਾਤਸ਼ਾਹ ਸਭ ਤੇ ਕਿਰਪਾ ਬਣਾ ਕੇ ਰੱਖਣ ਕਿ ਸਾਰੀ ਸੰਗਤ ਜਿਹੜੀ ਹੈ ਤੰਦਰੁਸਤ ਔਰ ਚੜ੍ਹਦੀ ਕਲਾ ਰਹੇ।
ਮਹਿਲ ਤੋਂ ਗਹਿਣੇ ਪਾ ਕੇ ਨਗਰ ਨੂੰ ਪਸੰਦ ਕੀਤਾ, ਕੀ ਗੱਲ ਹੋਈ?
ਮਹਿਲ ਦੇ ਵਿੱਚ ਐਕਚੁਅਲੀ ਹਿਸਟਰੀ ਜਿਹੜੀ ਹੈ ਜੀ ਉਹ ਬਹੁਤ ਪਸੰਦ ਕਰਦੇ ਨੇ ਬਾਬਾ ਜੀ। ਤੇ ਨਾਭਾ ਰਿਆਸਤ ਦਾ ਜਿਹੜਾ ਇਤਿਹਾਸ ਹੈ, ਮਹਾਰਾਜਾ ਹੀਰਾ ਸਿੰਘ ਜੀ, ਮਹਾਰਾਜਾ ਤਮਨ ਸਿੰਘ ਜੀ, ਸਿੱਖੀਜ਼ਮ ਨੂੰ ਲੈ ਕੇ ਜੋ ਕੰਟਰੀਬਿਊਸ਼ਨ ਹੈ ਨਾਭਾ ਰਿਆਸਤ ਦੀ, ਉਹਦੇ ਤੋਂ ਬਾਬਾ ਜੀ ਬਹੁਤ ਪ੍ਰਭਾਵਿਤ ਨੇ। ਸੋ ਮਨ ਦੇ ਵਿੱਚ ਉਹਨਾਂ ਦੇ ਤਾਂਘ ਸੀ ਕਿ ਮੈਂ ਜ਼ਰੂਰ ਹੀਰਾ ਮਹਿਲ ਨਾਭਾ ਦੀ ਹਿਸਟਰੀ ਜਿਹੜੀ ਦੇਖਣੀ ਚਾਹੁੰਦਾ। ਅੱਜ ਇਸ ਸੁਭਾਗੇ ਮੌਕੇ ਤੇ ਮੈਂ ਭਾਈ ਕਾਹਨ ਸਿੰਘ ਨਾਭਾ ਜੀ ਦਾ ਮਹਾਨ ਕੋਸ਼ ਜਿਹੜਾ ਹੈ ਜੀ ਉਹ ਵੀ ਬਾਬਾ ਜੀ ਨੂੰ ਜਿਹੜਾ ਜੀ ਭੇਟ ਕੀਤਾ। ਤੇ ਬਾਕੀ ਇਹ ਤਾਂ ਸੰਗਤ ਦਾ ਪਿਆਰ ਹੈ ਜੀ, ਕਿਉਂਕਿ ਜਿਨ੍ਹਾਂ ਨੂੰ ਆਪਾਂ ਮੰਨਦੇ ਹਾਂ, ਆਪਣੀ ਆਸਥਾ ਹੈ, ਤੇ ਜਦੋਂ ਆਪਾਂ ਉਹਨਾਂ ਨੂੰ ਦਿਲੋਂ ਯਾਦ ਕਰੀਏ ਤੇ ਫਿਰ ਆਪ ਹੀ ਆ ਜਾਂਦੇ ਚੱਲ ਕੇ ਜੀ। ਬੜੀ ਬੇਨਤੀ ਪ੍ਰਵਾਨ ਕੀਤੀ ਸੱਚੇ ਪਾਤਸ਼ਾਹ ਨੇ, ਬਾਬਾ ਜੀ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ।
ਸੰਗਤ 'ਚ ਕਿੰਨਾ ਉਤਸ਼ਾਹ ਸੀ, ਕਿੰਨਾ ਕੁ?
ਮੈਂ ਕਹਿੰਦਾ ਪੁੱਛੋ ਨਾ ਪੁੱਛੀ, ਸੰਗਤ ਤੇ ਇੰਨਾ ਉਤਸ਼ਾਹ ਸੀਗਾ, ਸਵੇਰ ਤੋਂ ਚਾਰ ਵਜੇ ਤੋਂ ਸੰਗਤ ਨਾਭੇ ਪਹੁੰਚਣਾ ਸ਼ੁਰੂ ਹੋ ਗਈ ਸੀਗੀ ਔਰ ਸੰਗਤ ਜਦ ਤੱਕ ਬਾਬਾ ਜੀ ਗਏ ਨਹੀਂ ਉਦੋਂ ਤੱਕ ਬੈਠੀ ਰਹੀ ਹੈ। ਕੋਈ ਆਪਣੀ ਆਪਣੀ ਤਰੀਕੇ ਨਾਲ ਕੋਈ ਹੱਥ ਜੋੜ ਰਿਹਾ, ਕੋਈ ਉਹਨਾਂ ਨੂੰ ਨਮਸਕਾਰ ਕਰ ਰਿਹਾ, ਤੇ ਕੋਈ ਗੀਤ ਗਾ ਰਿਹਾ, ਕੋਈ ਰੋ ਰਿਹਾ, ਕਿਸੇ ਦੇ ਅੱਖਾਂ 'ਚ ਪਾਣੀ ਹੈ, ਤੇ ਕੋਈ ਆਪਣੀ ਆਪਣੀ ਭਾਵਨਾ ਨਾਲ ਜਿਹੜਾ ਉਹ ਆਪਣੀ ਆਪਣੀ ਭਗਤੀ ਜਿਹੜੀ ਹੈ ਪ੍ਰਗਟ ਕਰ ਰਿਹਾ ਸੀਗਾ। ਬਹੁਤ ਸੰਗਤ ਭਾਗਾਂ ਵਾਲੀ ਨਾਭਾ ਦੀ ਕਿ ਸੰਗਤ ਦੇ ਹਿੱਸੇ ਅੱਜ ਇਹ ਮੁਬਾਰਕ ਦਿਨ ਆਇਆ ਜੀ। ਸੱਚੇ ਪਾਤਸ਼ਾਹ ਕਿਰਪਾ ਕਰੇ।
मैं तो बाबा जी का यहाँ आने के लिए बहुत बहुत शुक्रिया, उनका बहुत welcome यहाँ पे कि वो महल आए। जिस तरह से पहले के टाइम में यहाँ पे सब संत महात्मा आया करते थे, वैसी रौनकें लगी हैं अभी महल में। आप देख सकते हैं कि कितनी संगत आई है बाबा जी को देखने मिलने के लिए। तो मैं बाबा जी के बहुत शुक्रगुजार हूँ, thank you very much to him कि उन्होंने मेरा इन्विटेशन माना और महल आ रहे हैं महल को देखने के लिए।
ਉਹ ਫਸਟ ਟਾਈਮ ਆ ਰਹੇ ਨੇ, ਕਿਸ ਤਰ੍ਹਾਂ ਦੇਖਦੇ ਹੋ, ਪਹਿਲੀ ਵਾਰ ਆ ਰਹੇ ਇੱਥੇ ਬਾਬਾ?
हाँ जी, फर्स्ट टाइम आ रहे हैं क्योंकि बाबा जी को भी पुना पुरानी चीज़ों का बहुत शौक है, पुरानी इमारतों का, तो उन्हें महल भी देखना है। और
बाबा जी को लेकर कितना उत्साह है?
आ, बाबा जी को लेके हम लोग तो सब बहुत खुश हैं ही हैं, बट आप बाहर उत्साह देख सकते हैं कि संगत में कितना उत्साह है जो बाबा जी को फॉलो करते हैं। और मैंने इस तरह से किसी को भी, किसी के भी फॉलोअर्स नहीं देखे हैं जिस तरह से बाबा जी के फॉलोअर्स हैं। मतलब इतना ज़्यादा बाबा जी के प्रति सबका लगाव है कि it's unbelievable. वो बाबा जी को पहले से पता था, <laughs> हम बताने की ज़रूरत। और बाबा जी को फॉर्चुनेटली पूरी नाभा की हिस्ट्री के बारे में भी पता है, महाराजा उधम सिंह जी के भी बारे में पता है। और बाबा जी इस बात से बहुत खुश हैं कि हम लोग इस महल को वापस रिस्टोर कर रहे हैं। तो इसलिए मैंने बाबा जी को रिक्वेस्ट की कि आप पहले आइए देखने कि अब कैसा है और फिर साल भर बाद वापस आइएगा देखने की क्या चेंजेस आए। और बाबा जी खुद को बहुत शौक़ है पुरानी चीज़ों को बचाने का, पुरानी चीज़ों को रिस्टोर करने का। तो उनका कहना था कि मैं आपको ज़रूर आऊँगा और मैंने कहा प्लीज़ आप आके अपने सजेशन भी दीजिए यहाँ पे और किस तरह से इसको अच्छे से रिस्टोर कर सकते। काफ़ी साल से इसमें कुछ काम नहीं हुआ था।
ਜੋ ਪ੍ਰੋਮਿਸ ਕੀਤਾ ਸੀ ਮਿਲਣੇ ਦਾ, ਫਿਰ ਮਿਲਣਾ ਵੀ।
बाबा हाँ जी, हाँ जी, बिल्कुल।
ਸਭ ਤੋਂ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੋਂ ਹੀ ਬਾਬਾ ਜੀ ਦਾ ਆਉਣ ਦਾ ਪਲਾਨ ਸੀਗਾ। ਪਹਿਲਾਂ ਪੋਸਟਪੋਨ ਹੋਇਆ ਸੀ, ਕਦੇ ਕੁਛ ਬਿਜ਼ੀ ਸੀਗੇ, ਫਿਰ ਬਿਜ਼ੀ ਸੀ। ਹੁਣ ਚਲੋ ਪੱਕਾ ਹੋਇਆ, ਫਾਈਨਲ ਹੋਇਆ। ਹੁਣ ਬਸ ਥੋੜ੍ਹੀ ਦੇਰ ਬਾਅਦ ਆਉਣ ਵਾਲੇ ਨੇ। ਤਾਂ ਦੇਖ ਸਕਦੇ ਹੋ ਬਾਹਰ ਬਹੁਤ ਸਾਰੀ ਸੰਗਤ ਵੀ ਆਈ ਹੋਈ ਹੈ। ਮੁਲਾਕਾਤ ਹੋਈ ਸੀ ਇੰਦੌਰ 'ਚ, ਫਿਰ ਅੱਜ ਹੋਰ ਵੀ ਸੰਗਤ ਆਉਣੀ ਹੈ, ਪਹਿਲਾਂ ਹੀ ਅੱਜ ਕਾਫੀ ਹੈ, ਫਿਰ ਹੌਲੀ ਹੌਲੀ ਹੋਰ ਆਉਣਾ, ਸਿਕਿਉਰਿਟੀ ਗਾਰਡ ਸਾਰੇ ਕੁਛ ਆਏ ਨੇ। ਇੱਕ ਤਾਂ ਸਾਰੀ ਸੰਗਤ ਵੀ ਖੁਸ਼ ਹੈ, ਅਸੀਂ ਵੀ ਖੁਸ਼ ਨੇ ਕਿ ਬਿਆਸ ਵਾਲੇ ਬਾਬਾ ਜੀ, ਜਿਨ੍ਹਾਂ ਨੂੰ ਮਿਲਣ ਲਈ ਲੋਕ ਕਈ ਕਿੰਨੀ ਮਿਹਨਤ, ਮਤਲਬ ਜੋ ਵੀ ਕਰ ਸਕਦੇ ਉਹ ਸਾਰੇ ਕਰਦੇ ਨੇ, ਉਹ ਸਾਡੇ ਘਰ ਆ ਕੇ ਸਾਡੇ ਨੂੰ ਮਿਲਣ ਆਏ ਨੇ।
ਕਿੰਨੀ ਖੁਸ਼ੀ ਆ ਫਸਟ ਟਾਈਮ ਨਾਭਾ ਚ?
ਫਸਟ ਟਾਈਮ ਤਾਂ ਦੇਖੋ ਖੁਸ਼ੀ ਤਾਂ ਹੁੰਦੀ ਹੀ ਹੁੰਦੀ ਹੈ। ਹੁਣ ਜਿੱਦਾਂ ਸਾਰੇ ਸੰਗਤ ਨੂੰ ਤਾਂ ਸਾਡੇ ਤੋਂ ਡਬਲ ਖੁਸ਼ੀ ਹੈ, ਕਿਉਂਕਿ ਅਸੀਂ ਪਹਿਲਾਂ ਤੋਂ ਨਹੀਂ ਮੰਨਦੇ ਨੇ, ਉਹ ਤਾਂ ਹੀ ਜਦ ਤੋਂ ਬੱਚੇ ਸੀਗੇ ਤਦ ਤੋਂ ਮੰਨਦੇ ਸੀ। ਅਸੀਂ ਤਾਂ ਹੁਣ ਜਾਣਿਆ ਪਛਾਣਿਆ ਜਦ ਨਾਭੇ ਸ਼ਿਫਟ ਹੋਏ। ਤਾਂ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਿੰਦੂ ਤੋਂ ਦੂਸਰਾ।
बहुत अच्छा महसूस करते हैं। हम सत्संगी हैं और काफ़ी सालों से हमारी फैमिली एसोसिएटेड है और हम ब्यास डेरा में बहुत जाते हैं, सारे सत्संग अटेंड करते हैं। तो बहुत अच्छा लग रहा है कि बाबा जी बाबा आ रहे हैं, हीरा महल में भी आ रहे हैं।
पहली बार मिले?
नहीं, हम काफ़ी बार नहीं, बहुत अच्छा महसूस कर रहे हैं और बहुत स्पेशल है और बाबा जी भी आ रहे हैं, बहुत एफर्ट बना के आ रहे हैं, सब बहुत अच्छा।
ਇੱਕ ਮਿੰਟ।
ਬਹੁਤ ਹੀ ਭਾਗਾਂ ਵਾਲਾ ਦਿਨ ਹੈ ਜੀ। ਮੈਂ ਤਾਂ ਬੜੀ ਦੇਰ ਤੋਂ ਰਿਕੁਐਸਟ ਕਰ ਰਿਹਾ ਸੀਗਾ ਬਾਬਾ ਜੀ ਨੂੰ, ਪਿਛਲੇ ਤਕਰੀਬਨ ਇੱਕ ਸਾਲ ਤੋਂ ਲੱਗਿਆ ਹੋਇਆ ਸੀਗਾ ਔਰ ਅੱਜ ਬਾਬਾ ਜੀ ਨੇ ਬੇਨਤੀ ਪ੍ਰਵਾਨ ਕੀਤੀ ਹੈ। ਬਾਬਾ ਗੁਰਿੰਦਰ ਸਿੰਘ ਜੀ ਢਿੱਲੋਂ ਸਾਹਿਬ ਔਰ ਬਾਬਾ ਜਸਦੀਪ ਸਿੰਘ ਗਿੱਲ ਸਾਹਿਬ ਸਪੈਸ਼ਲ ਤੌਰ ਤੇ ਨਾਭਾ ਦੀ ਸੰਗਤ ਇਹਨਾਂ ਨੇ ਬੜੀ ਕਿਰਪਾ ਕੀਤੀ ਹੈ, ਸਤਸੰਗ ਕਰ ਗਏ ਨੇ, ਸਾਨੂੰ ਦਰਸ਼ਨ ਦਿੱਤੇ ਨੇ। ਉਸ ਤੋਂ ਬਾਅਦ ਹੀਰਾ ਮਹਿਲ ਦੇਖਣ ਦੀ ਬਹੁਤ ਤਮੰਨਾ ਸੀ ਕਿਉਂਕਿ ਹਿਸਟਰੀ ਨਾਲ ਜੁੜੇ ਹੋਏ ਨੇ ਜੀ। ਲੰਮੇ ਸਮੇਂ ਤੋਂ ਜਦੋਂ ਵੀ ਮਿਲਦਾ ਸੀਗਾ ਤਾਂ ਮੈਂ ਨਾਭਾ ਹਿਸਟਰੀ ਦੀ ਗੱਲ ਕਰਦਾ ਸੀ। ਅੱਜ ਉਹ ਦਿਨ ਆਇਆ ਕਿ ਉਹਨਾਂ ਦੇ ਅੰਦਰ ਕਿਉਰਿਓਸਿਟੀ ਸੀ ਕਿ ਮੈਂ ਜ਼ਰੂਰ ਹੀਰਾ ਮਹਿਲ ਦੇਖਣਾ। ਕਾਫੀ ਡੇਢ ਦੋ ਘੰਟੇ ਹੀਰਾ ਮਹਿਲ ਦੇ ਵਿੱਚ ਲਾ ਕੇ ਗਏ ਨੇ, ਖਾਣਾ ਖਾ ਕੇ ਗਏ ਨੇ। ਔਰ ਨਾਭਾ ਦੀ ਸਮੂਹ ਸੰਗਤ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ ਕਿ ਸਭ ਦੀਆਂ ਅਰਦਾਸਾਂ ਦੁਆਵਾਂ ਨੇ ਕੰਮ ਕੀਤਾ। ਅੱਜ ਬਾਬਾ ਜੀ ਵਿਸ਼ੇਸ਼ ਤੌਰ ਤੇ ਨਾਭਾ ਦੀ ਸੰਗਤ ਨੂੰ ਦਰਸ਼ਨ ਦੇ ਕੇ ਗਏ ਆ ਤੇ ਪਾਤਸ਼ਾਹ ਸਭ ਤੇ ਕਿਰਪਾ ਬਣਾ ਕੇ ਰੱਖਣ ਕਿ ਸਾਰੀ ਸੰਗਤ ਜਿਹੜੀ ਹੈ ਤੰਦਰੁਸਤ ਔਰ ਚੜ੍ਹਦੀ ਕਲਾ ਰਹੇ।
ਮਹਿਲ ਤੋਂ ਗਏ ਨੇ, ਕਾਫੀ ਟਾਈਮ ਨਗਰ ਕੀਰਤਨ ਕੀਤਾ, ਕੀ ਗੱਲ ਹੋਈ?
ਮਹਿਲ ਦੇ ਵਿੱਚ ਐਕਚੁਅਲੀ ਹਿਸਟਰੀ ਜਿਹੜੀ ਹੈ ਜੀ ਉਹ ਬਹੁਤ ਪਸੰਦ ਕਰਦੇ ਨੇ ਬਾਬਾ ਜੀ। ਤੇ ਨਾਭਾ ਰਿਆਸਤ ਦਾ ਜਿਹੜਾ ਇਤਿਹਾਸ ਹੈ, ਮਹਾਰਾਜਾ ਹੀਰਾ ਸਿੰਘ ਜੀ, ਮਹਾਰਾਜਾ ਤਮਨ ਸਿੰਘ ਜੀ, ਸਿੱਖੀਜ਼ਮ ਨੂੰ ਲੈ ਕੇ ਜੋ ਕੰਟਰੀਬਿਊਸ਼ਨ ਹੈ ਨਾਭਾ ਰਿਆਸਤ ਦੀ, ਉਹਦੇ ਤੋਂ ਬਾਬਾ ਜੀ ਬਹੁਤ ਪ੍ਰਭਾਵਿਤ ਨੇ। ਸੋ ਮਨ ਦੇ ਵਿੱਚ ਉਹਨਾਂ ਦੇ ਤਾਂਘ ਸੀ ਕਿ ਮੈਂ ਜ਼ਰੂਰ ਹੀਰਾ ਮਹਿਲ ਨਾਭਾ ਦੀ ਹਿਸਟਰੀ ਜਿਹੜੀ ਦੇਖਣੀ ਚਾਹੁੰਦਾ। ਅੱਜ ਇਸ ਸੁਭਾਗੇ ਮੌਕੇ ਤੇ ਮੈਂ ਭਾਈ ਕਾਹਨ ਸਿੰਘ ਨਾਭਾ ਜੀ ਦਾ ਮਹਾਨ ਕੋਸ਼ ਜਿਹੜਾ ਹੈ ਜੀ ਉਹ ਵੀ ਬਾਬਾ ਜੀ ਨੇ ਜਿਹੜਾ ਜੀ ਭੇਟ ਕੀਤਾ। ਤੇ ਬਾਕੀ ਇਹ ਤਾਂ ਸੰਗਤ ਦਾ ਪਿਆਰ ਹੈ ਜੀ, ਕਿਉਂਕਿ ਜਿਨ੍ਹਾਂ ਨੂੰ ਆਪਾਂ ਮੰਨਦੇ ਹਾਂ, ਆਪਣੀ ਆਸਥਾ ਹੈ, ਤੇ ਜਦੋਂ ਆਪਾਂ ਉਹਨਾਂ ਨੂੰ ਦਿਲੋਂ ਯਾਦ ਕਰੀਏ ਤੇ ਫਿਰ ਆਪ ਹੀ ਆ ਜਾਂਦੇ ਚੱਲ ਕੇ ਜੀ। ਬੜੀ ਬੇਨਤੀ ਪ੍ਰਵਾਨ ਕੀਤੀ ਸੱਚੇ ਪਾਤਸ਼ਾਹ ਨੇ, ਬਾਬਾ ਜੀ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ।
ਸੰਗਤ 'ਚ ਕਿੰਨਾ ਉਤਸ਼ਾਹ ਸੀ, ਕਿੰਨਾ ਕੁ ਰਸ਼ ਸੀ?
ਮੈਂ ਕਹਿੰਦਾ ਪੁੱਛੋ ਨਾ ਕੁਝ ਜੀ, ਸੰਗਤ ਤੇ ਇੰਨਾ ਉਤਸ਼ਾਹ ਸੀਗਾ, ਸਵੇਰ ਤੋਂ ਚਾਰ ਵਜੇ ਤੋਂ ਸੰਗਤ ਨਾਭੇ ਪਹੁੰਚਣਾ ਸ਼ੁਰੂ ਹੋ ਗਈ ਸੀਗੀ ਔਰ ਸੰਗਤ ਜਦ ਤੱਕ ਬਾਬਾ ਜੀ ਗਏ ਨਹੀਂ ਉਦੋਂ ਤੱਕ ਬੈਠੀ ਰਹੀ ਹੈ। ਕੋਈ ਆਪਣੀ ਆਪਣੀ ਤਰੀਕੇ ਨਾਲ ਕੋਈ ਹੱਥ ਜੋੜ ਰਿਹਾ, ਕੋਈ ਉਹਨਾਂ ਨੂੰ ਨਮਸਕਾਰ ਕਰ ਰਿਹਾ, ਤੇ ਕੋਈ ਗੀਤ ਗਾ ਰਿਹਾ, ਕੋਈ ਰੋ ਰਿਹਾ, ਕਿਸੇ ਦੇ ਅੱਖਾਂ 'ਚ ਪਾਣੀ ਹੈ, ਤੇ ਕੋਈ ਆਪਣੀ ਆਪਣੀ ਭਾਵਨਾ ਨਾਲ ਜਿਹੜਾ ਉਹ ਆਪਣੀ ਆਪਣੀ ਭਗਤੀ ਜਿਹੜੀ ਹੈ ਪ੍ਰਗਟ ਕਰ ਰਿਹਾ ਸੀਗਾ। ਬਹੁਤ ਸੰਗਤ ਭਾਗਾਂ ਵਾਲੀ ਹੈ ਨਾਭਾ ਦੀ ਕਿ ਸੰਗਤ ਦੇ ਹਿੱਸੇ ਅੱਜ ਇਹ ਮੁਬਾਰਕ ਦਿਨ ਆਇਆ ਜੀ। ਸੱਚੇ ਪਾਤਸ਼ਾਹ ਕਿਰਪਾ ਕਰੇ।
मैं तो बाबा जी का यहाँ आने के लिए बहुत बहुत शुक्रिया, उनका बहुत welcome यहाँ पे कि वो महल आए। जिस तरह से पहले के टाइम में यहाँ पे सब संत महात्मा आया करते थे, वैसी रौनकें लगी हैं अभी महल में। आप देख सकते हैं कि कितनी संगत आई है बाबा जी को देखने मिलने के लिए। तो मैं बाबा जी के बहुत शुक्रगुजार हूँ, thank you very much to him कि उन्होंने मेरा इनविटेशन माना और महल आ रहे हैं महल को देखने के लिए।
ਉਹ ਫਸਟ ਟਾਈਮ ਆ ਰਹੇ ਨੇ, ਕਿਸ ਤਰ੍ਹਾਂ ਦੇਖਦੇ ਹੋ, ਪਹਿਲੀ ਵਾਰ ਆ ਰਹੇ ਇੱਥੇ ਬਾਬਾ?
हाँ जी, फर्स्ट टाइम आ रहे हैं क्योंकि बाबा जी को भी पुना पुरानी चीज़ों का बहुत शौक है, पुरानी इमारतों का, तो उन्हें महल भी देखना है। और
बाबा जी को लेकर कितना उत्साह है?
आ, बाबा जी को लेके हम लोग तो सब बहुत खुश हैं ही हैं, बट आप बाहर उत्साह देख सकते हैं कि संगत में कितना उत्साह है जो बाबा जी को फॉलो करते हैं। और मैंने इस तरह से किसी को भी, किसी के भी फॉलोअर्स नहीं देखे हैं जिस तरह से बाबा जी के फॉलोअर्स हैं। मतलब इतना ज़्यादा बाबा जी के प्रति सबका लगाव है कि it's unbelievable. वो बाबा जी को पहले से पता था, <laughs> हम बताने की ज़रूरत। और बाबा जी को फॉर्चुनेटली पूरी नाभा की हिस्ट्री के बारे में भी पता है, महाराजा रिपुदमन सिंह जी के भी बारे में पता है। और बाबा जी इस बात से बहुत खुश हैं कि हम लोग इस महल को वापस रिस्टोर कर रहे हैं। तो इसलिए मैंने बाबा जी को रिक्वेस्ट की कि आप पहले आइए देखने कि अब कैसा है और फिर साल भर बाद वापस आइएगा देखने की क्या चेंजेस आए। और बाबा जी खुद को बहुत शौक़ है पुरानी चीज़ों को बचाने का, पुरानी चीज़ों को रिस्टोर करने का। तो उनका कहना था कि मैं आपको ज़रूर आऊँगा और मैंने कहा प्लीज़ आप आके अपने सजेशन भी दीजिए यहाँ पे और किस तरह से इसको अच्छे से रिस्टोर कर सकते हैं। काफ़ी साल से इसमें कुछ काम नहीं हुआ था।
ਜੋ ਪ੍ਰੋਮਿਸ ਕੀਤਾ ਸੀ ਮਿਲਣੇ ਦਾ, ਅੱਜ ਮਿਲਣਾ ਵੀ।
बाबा हाँ जी, हाँ जी, बिल्कुल।
ਸਭ ਤੋਂ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੋਂ ਹੀ ਬਾਬਾ ਜੀ ਦਾ ਆਉਣ ਦਾ ਪਲਾਨ ਸੀਗਾ। ਪਹਿਲਾਂ ਪੋਸਟਪੋਨ ਹੋਇਆ ਸੀ, ਕਦੇ ਕੁਛ ਬਿਜ਼ੀ ਸੀਗੇ, ਫਿਰ ਬਿਜ਼ੀ ਸੀ। ਹੁਣ ਚਲੋ ਪੱਕਾ ਹੋਇਆ, ਫਾਈਨਲ ਹੋਇਆ। ਹੁਣ ਬਸ ਥੋੜ੍ਹੀ ਦੇਰ ਬਾਅਦ ਆਉਣ ਵਾਲੇ ਨੇ। ਜਿੱਦਾਂ ਦੇਖ ਸਕਦੇ ਹੋ, ਬਾਹਰ ਬਹੁਤ ਸਾਰੀ ਸੰਗਤ ਵੀ ਆਈ ਹੋਈ ਹੈ। ਮੁਲਾਕਾਤ ਹੋਈ ਸੀ ਇੰਦੌਰ 'ਚ, ਫਿਰ ਅੱਜ ਹੋਰ ਵੀ ਸੰਗਤ ਆਉਣੀ ਹੈ, ਪਹਿਲਾਂ ਹੀ ਅੱਜ ਕਾਫੀ ਹੈ, ਫਿਰ ਹੌਲੀ ਹੌਲੀ ਹੋਰ ਆਉਣਾ, ਸਿਕਿਉਰਿਟੀ ਗਾਰਡ ਸਾਰੇ ਕੁਛ ਆਏ ਨੇ। ਇੱਕ ਤਾਂ ਸਾਰੀ ਸੰਗਤ ਵੀ ਖੁਸ਼ ਹੈ, ਅਸੀਂ ਵੀ ਖੁਸ਼ ਨੇ ਕਿ ਬਿਆਸ ਵਾਲੇ ਬਾਬਾ ਜੀ, ਜਿਨ੍ਹਾਂ ਨੂੰ ਮਿਲਣ ਲਈ ਲੋਕ ਕਈ ਕਿੰਨੀ ਮਿਹਨਤ, ਮਤਲਬ ਜੋ ਵੀ ਕਰ ਸਕਦੇ ਉਹ ਸਾਰੇ ਕਰਦੇ ਨੇ, ਉਹ ਸਾਡੇ ਘਰ ਆ ਕੇ ਸਾਡੇ ਨੂੰ ਮਿਲਣ ਆਏ ਨੇ।
ਕਿੰਨੀ ਖੁਸ਼ੀ ਆ ਫਸਟ ਟਾਈਮ ਨਾਭਾ ਚ?
ਫਸਟ ਟਾਈਮ ਤਾਂ ਦੇਖੋ ਖੁਸ਼ੀ ਤਾਂ ਹੁੰਦੀ ਹੀ ਹੁੰਦੀ ਹੈ। ਹੁਣ ਜਿੱਦਾਂ ਸਾਰੇ ਸੰਗਤ ਨੂੰ ਤਾਂ ਸਾਡੇ ਤੋਂ ਡਬਲ ਖੁਸ਼ੀ ਹੈ, ਕਿਉਂਕਿ ਅਸੀਂ ਪਹਿਲਾਂ ਤੋਂ ਨਹੀਂ ਮੰਨਦੇ ਨੇ, ਉਹ ਕਈ ਜਦ ਤੋਂ ਬੱਚੇ ਸੀਗੇ ਤਦ ਤੋਂ ਮੰਨਦੇ ਸੀ। ਅਸੀਂ ਤਾਂ ਹੁਣ ਜਾਣਿਆ ਪਛਾਣਿਆ ਜਦ ਨਾਭੇ ਸ਼ਿਫਟ ਹੋਏ। ਤਾਂ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
बहुत अच्छा महसूस करते हैं। हम सत्संगी हैं और काफ़ी सालों से हमारी फैमिली एसोसिएटेड है और हम ब्यास डेरा में बहुत जाते हैं, सारे सत्संग अटेंड करते हैं। तो बहुत अच्छा लग रहा है कि बाबा जी बाबा आ रहे हैं, हीरा महल में भी आ रहे हैं।
पहली बार मिले?
नहीं, हम काफ़ी बार नहीं, बहुत अच्छा महसूस कर रहे हैं और बहुत स्पेशल है और बाबा जी भी आ रहे हैं, बहुत एफर्ट बना के आ रहे हैं सब, बहुत अच्छा।
ਬਹੁਤ ਹੀ ਭਾਗਾਂ ਵਾਲਾ ਦਿਨ ਹੈ ਜੀ। ਮੈਂ ਤਾਂ ਬੜੀ ਦੇਰ ਤੋਂ ਰਿਕੁਐਸਟ ਕਰ ਰਿਹਾ ਸੀਗਾ ਬਾਬਾ ਜੀ ਨੂੰ, ਪਿਛਲੇ ਤਕਰੀਬਨ ਇੱਕ ਸਾਲ ਤੋਂ ਲੱਗਿਆ ਹੋਇਆ ਸੀਗਾ ਔਰ ਅੱਜ ਬਾਬਾ ਜੀ ਨੇ ਬੇਨਤੀ ਪ੍ਰਵਾਨ ਕੀਤੀ ਹੈ। ਬਾਬਾ ਗੁਰਿੰਦਰ ਸਿੰਘ ਜੀ ਢਿੱਲੋਂ ਸਾਹਿਬ ਔਰ ਬਾਬਾ ਜਸਦੀਪ ਸਿੰਘ ਗਿੱਲ ਸਾਹਿਬ ਸਪੈਸ਼ਲ ਤੌਰ ਤੇ ਨਾਭਾ ਦੀ ਸੰਗਤ ਇਹਨਾਂ ਨੇ ਬੜੀ ਕਿਰਪਾ ਕੀਤੀ ਹੈ, ਸਤਸੰਗ ਕਰ ਗਏ ਨੇ, ਸਾਨੂੰ ਦਰਸ਼ਨ ਦਿੱਤੇ ਨੇ। ਉਸ ਤੋਂ ਬਾਅਦ ਹੀਰਾ ਮਹਿਲ ਦੇਖਣ ਦੀ ਬਹੁਤ ਤਮੰਨਾ ਸੀ ਕਿਉਂਕਿ ਹਿਸਟਰੀ ਨਾਲ ਜੁੜੇ ਹੋਏ ਨੇ ਜੀ। ਲੰਮੇ ਸਮੇਂ ਤੋਂ ਜਦੋਂ ਵੀ ਮਿਲਦਾ ਸੀਗਾ ਤਾਂ ਮੈਂ ਨਾਭਾ ਹਿਸਟਰੀ ਦੀ ਗੱਲ ਕਰਦਾ ਸੀ। ਅੱਜ ਉਹ ਦਿਨ ਆਇਆ ਕਿ ਉਹਨਾਂ ਦੇ ਅੰਦਰ ਕਿਉਰਿਓਸਿਟੀ ਸੀ ਕਿ ਮੈਂ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਹਾਂਜੀ, ਮੈਂ ਤੁਹਾਨੂੰ ਭੇਜ ਦਵਾਂਗਾ ਜੀ।
ਮੈਂ ਨਹੀਂ ਖਿੱਚੀ ਬਾਈ ਜੀ।
ਆਉਣਗੇ, ਉਹ ਜਾਣ ਨਹੀਂ ਕਰਨ ਨਹੀਂ ਦਿੰਦੇ ਉੱਥੋਂ।
ਬਹੁਤ ਹੀ ਭਾਗਾਂ ਵਾਲਾ ਦਿਨ ਹੈ ਜੀ। ਮੈਂ ਤਾਂ ਬੜੀ ਦੇਰ ਤੋਂ ਰਿਕੁਐਸਟ ਕਰ ਰਿਹਾ ਸੀਗਾ ਬਾਬਾ ਜੀ ਨੂੰ, ਪਿਛਲੇ ਤਕਰੀਬਨ ਇੱਕ ਸਾਲ ਤੋਂ ਲੱਗਿਆ ਹੋਇਆ ਸੀਗਾ ਔਰ ਅੱਜ ਬਾਬਾ ਜੀ ਨੇ ਬੇਨਤੀ ਪ੍ਰਵਾਨ ਕੀਤੀ ਹੈ। ਬਾਬਾ ਗੁਰਿੰਦਰ ਸਿੰਘ ਜੀ ਢਿੱਲੋਂ ਸਾਹਿਬ ਔਰ ਬਾਬਾ ਜਸਦੀਪ ਸਿੰਘ ਗਿੱਲ ਸਾਹਿਬ ਸਪੈਸ਼ਲ ਤੌਰ ਤੇ ਨਾਭਾ ਦੀ ਸੰਗਤ ਇਹਨਾਂ ਨੇ ਬੜੀ ਕਿਰਪਾ ਕੀਤੀ ਹੈ, ਸਤਸੰਗ ਕਰ ਗਏ ਨੇ, ਸਾਨੂੰ ਦਰਸ਼ਨ ਦਿੱਤੇ ਨੇ। ਉਸ ਤੋਂ ਬਾਅਦ ਹੀਰਾ ਮਹਿਲ ਦੇਖਣ ਦੀ ਬਹੁਤ ਤਮੰਨਾ ਸੀ, ਕਿਉਂਕਿ ਹਿਸਟਰੀ ਨਾਲ ਜੁੜੇ ਹੋਏ ਨੇ ਜੀ। ਲੰਮੇ ਸਮੇਂ ਤੋਂ ਜਦੋਂ ਵੀ ਮਿਲਦਾ ਸੀਗਾ ਤਾਂ ਮੈਂ ਨਾਭਾ ਹਿਸਟਰੀ ਦੀ ਗੱਲ ਕਰਦਾ ਸੀ। ਅੱਜ ਉਹ ਦਿਨ ਆਇਆ ਕਿ ਉਹਨਾਂ ਦੇ ਅੰਦਰ ਕਿਉਰਿਓਸਿਟੀ ਸੀ ਕਿ ਮੈਂ ਜ਼ਰੂਰ ਹੀਰਾ ਮਹਿਲ ਦੇਖਣਾ। ਕਾਫੀ ਡੇਢ ਦੋ ਘੰਟੇ ਹੀਰਾ ਮਹਿਲ ਦੇ ਵਿੱਚ ਲਾ ਕੇ ਗਏ ਨੇ, ਖਾਣਾ ਖਾ ਕੇ ਗਏ ਨੇ। ਔਰ ਨਾਭਾ ਦੀ ਸਮੂਹ ਸੰਗਤ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ ਕਿ ਸਭ ਦੀਆਂ ਅਰਦਾਸਾਂ ਦੁਆਵਾਂ ਨੇ ਕੰਮ ਕੀਤਾ। ਅੱਜ ਬਾਬਾ ਜੀ ਵਿਸ਼ੇਸ਼ ਤੌਰ ਤੇ ਨਾਭਾ ਦੀ ਸੰਗਤ ਨੂੰ ਦਰਸ਼ਨ ਦੇ ਕੇ ਗਏ ਆ। ਸੱਚੇ ਪਾਤਸ਼ਾਹ ਸਭ ਤੇ ਕਿਰਪਾ ਬਣਾ ਕੇ ਰੱਖਣ ਕਿ ਸਾਰੀ ਸੰਗਤ ਜਿਹੜੀ ਹੈ ਤੰਦਰੁਸਤ ਔਰ ਚੜ੍ਹਦੀ ਕਲਾ ਰਹੇ।
ਮਹਿਲ ਤੋਂ ਗਏ ਨੂੰ ਕਾਫੀ ਟਾਈਮ ਹੋ ਗਿਆ ਸਪੈਂਡ ਕੀਤਾ, ਕੀ ਗੱਲ ਹੋਈ ਹੈ?
ਮਹਿਲ ਦੇ ਵਿੱਚ ਐਕਚੁਅਲੀ ਹਿਸਟਰੀ ਜਿਹੜੀ ਹੈ ਜੀ ਉਹ ਬਹੁਤ ਪਸੰਦ ਕਰਦੇ ਨੇ ਬਾਬਾ ਜੀ, ਤੇ ਨਾਭਾ ਰਿਆਸਤ ਦਾ ਜਿਹੜਾ ਇਤਿਹਾਸ ਹੈ, ਮਹਾਰਾਜਾ ਹੀਰਾ ਸਿੰਘ ਜੀ, ਮਹਾਰਾਜਾ ਰਿਪੁਦਮਨ ਸਿੰਘ ਜੀ, ਸਿੱਖੀਜ਼ਮ ਨੂੰ ਲੈ ਕੇ ਜੋ ਕੰਟਰੀਬਿਊਸ਼ਨ ਹੈ ਨਾਭਾ ਰਿਆਸਤ ਦੀ, ਉਹਦੇ ਤੋਂ ਬਾਬਾ ਜੀ ਬਹੁਤ ਪ੍ਰਭਾਵਿਤ ਨੇ। ਸੋ ਮਨ ਦੇ ਵਿੱਚ ਉਹਨਾਂ ਦੇ ਤਾਂਘ ਸੀ ਕਿ ਮੈਂ ਜ਼ਰੂਰ ਹੀਰਾ ਮਹਿਲ ਨਾਭਾ ਦੀ ਹਿਸਟਰੀ ਜਿਹੜੀ ਦੇਖਣੀ ਚਾਹੁੰਦਾ। ਅੱਜ ਇਸ ਸੁਭਾਗੇ ਮੌਕੇ ਤੇ ਮੈਂ ਭਾਈ ਕਾਹਨ ਸਿੰਘ ਨਾਭਾ ਜੀ ਦਾ ਮਹਾਨ ਕੋਸ਼ ਜਿਹੜਾ ਹੈ ਜੀ, ਉਹ ਵੀ ਬਾਬਾ ਜੀ ਨੂੰ ਜਿਹੜਾ ਜੀ ਭੇਂਟ ਕੀਤਾ। ਤੇ ਬਾਕੀ ਇਹ ਤਾਂ ਸੰਗਤ ਦਾ ਪਿਆਰ ਹੈ ਜੀ, ਕਿਉਂਕਿ ਜਿਨ੍ਹਾਂ ਨੂੰ ਆਪਾਂ ਮੰਨਦੇ ਹਾਂ, ਆਪਣੀ ਆਸਥਾ ਹੈ, ਤੇ ਜਦੋਂ ਆਪਾਂ ਉਹਨਾਂ ਨੂੰ ਦਿਲੋਂ ਯਾਦ ਕਰੀਏ ਤੇ ਫਿਰ ਆਪ ਹੀ ਆ ਜਾਂਦੇ ਚੱਲ ਕੇ ਜੀ। ਬੜੀ ਬੇਨਤੀ ਪ੍ਰਵਾਨ ਕੀਤੀ ਸੱਚੇ ਪਾਤਸ਼ਾਹ ਨੇ, ਬਾਬਾ ਜੀ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।
ਸੰਗਤ 'ਚ ਕਿੰਨਾ ਉਤਸ਼ਾਹ ਸੀ, ਕਿੰਨਾ ਕੁ ਰਸ਼ ਸੀ?
ਮੈਂ ਕਹਿੰਦਾ ਪੁੱਛੋ ਨਾ ਕੁਝ ਜੀ, ਸੰਗਤ ਤੇ ਇੰਨਾ ਉਤਸ਼ਾਹ ਸੀਗਾ, ਸਵੇਰ ਤੋਂ ਹੀ ਚਾਰ ਵਜੇ ਤੋਂ ਸੰਗਤ ਨਾਭੇ ਪਹੁੰਚਣਾ ਸ਼ੁਰੂ ਹੋ ਗਈ ਸੀਗੀ ਔਰ ਸੰਗਤ ਜਦ ਤੱਕ ਬਾਬਾ ਜੀ ਗਏ ਨਹੀਂ ਉਦੋਂ ਤੱਕ ਬੈਠੀ ਰਹੀ ਹੈ। ਕੋਈ ਆਪਣੀ ਆਪਣੀ ਤਰੀਕੇ ਨਾਲ ਕੋਈ ਹੱਥ ਜੋੜ ਰਿਹਾ, ਕੋਈ ਉਹਨਾਂ ਨੂੰ ਨਮਸਕਾਰ ਕਰ ਰਿਹਾ, ਕੋਈ ਗੀਤ ਗਾ ਰਿਹਾ, ਕੋਈ ਰੋ ਰਿਹਾ, ਕਿਸੇ ਦੇ ਅੱਖਾਂ 'ਚ ਪਾਣੀ ਹੈ, ਤੇ ਕੋਈ ਆਪਣੀ ਆਪਣੀ ਭਾਵਨਾ ਨਾਲ ਜਿਹੜਾ ਉਹ ਆਪਣੀ ਆਪਣੀ ਭਗਤੀ ਜਿਹੜੀ ਹੈ ਪ੍ਰਗਟ ਕਰ ਰਿਹਾ ਸੀਗਾ। ਬਹੁਤ ਸੰਗਤ ਭਾਗਾਂ ਵਾਲੀ ਹੈ ਨਾਭਾ ਦੀ ਜੀ ਕਿ ਸੰਗਤ ਦੇ ਹਿੱਸੇ ਅੱਜ ਇਹ ਮੁਬਾਰਕ ਦਿਨ ਆਇਆ ਜੀ। ਸੱਚੇ ਪਾਤਸ਼ਾਹ ਕਿਰਪਾ ਕਰੇ।
मेरा तो बाबा जी का यहाँ आने के लिए बहुत बहुत शुक्रिया, उनका बहुत welcome यहाँ पे कि वो महल आए। जिस तरह से पहले के टाइम में यहाँ पे सब संत महात्मा आया करते थे, वैसी रौनकें लगी हैं अभी महल में। आप देख सकते हैं कि कितनी संगत आई है बाबा जी को देखने, मिलने के लिए। तो मैं बाबा जी के बहुत शुक्रगुजार हूँ। Thank you very much to him कि उन्होंने मेरा इनविटेशन माना और महल आ रहे हैं महल को देखने के लिए।
ਉਹ ਫਸਟ ਟਾਈਮ ਆ ਰਹੇ ਨੇ, ਕਿਸ ਤਰ੍ਹਾਂ ਦੇਖਦੇ ਹੋ, ਪਹਿਲੀ ਵਾਰ ਆ ਰਹੇ ਨੇ ਇੱਥੇ ਬਾਬਾ?
हाँ जी, फर्स्ट टाइम आ रहे हैं क्योंकि बाबा जी को भी पुना पुरानी चीज़ों का बहुत शौक है, पुरानी इमारतों का, तो उन्हें महल भी देखना है। और
बाबा जी को लेकर कितना उत्साह है?
आ, बाबा जी को लेके हम लोग तो सब बहुत खुश हैं ही हैं, बट आप बाहर उत्साह देख सकते हैं कि संगत में कितना उत्साह है जो बाबा जी को फॉलो करते हैं। और मैंने इस तरह से किसी को भी, किसी के भी फॉलोअर्स नहीं देखे हैं जिस तरह से बाबा जी के फॉलोअर्स हैं। मतलब इतना ज़्यादा बाबा जी के प्रति सबका लगाव है कि it's unbelievable. वो बाबा जी को पहले से पता था, <laughs> हम बताने की ज़रूरत।
अच्छा अच्छा।
और बाबा जी को फॉर्चुनेटली पूरी नाभा की हिस्ट्री के बारे में भी बताया, महाराजा रिपुदमन सिंह जी के भी बारे में बताया। और बाबा जी इस बात से बहुत खुश हैं कि हम लोग इस महल को वापस रिस्टोर कर रहे हैं। तो इसलिए मैंने बाबा जी को रिक्वेस्ट की कि आप पहले आइए देखने कि अब कैसा है और फिर साल भर बाद वापस आइएगा देखने की क्या चेंजेस आए। और बाबा जी खुद को बहुत शौक है पुरानी चीज़ों को बचाने का और पुरानी चीज़ों को रिस्टोर करने का। तो उनका कहना था कि मैं आपको ज़रूर आऊँगा और मैंने कहा प्लीज़ आप आके अपने सजेशन भी दीजिए यहाँ में और किस तरह से इसको अच्छे से रिस्टोर कर सकते हैं। काफ़ी साल से इसमें कुछ काम नहीं हुआ था।
ਜੋ ਪ੍ਰੋਮਿਸ ਕੀਤਾ ਸੀ ਮਿਲਣੇ ਦਾ, ਅੱਜ ਮਿਲਣ ਆ ਰਹੇ ਨੇ।
बाबा जी, हाँ जी, हाँ जी, बिल्कुल।
ਸਭ ਤੋਂ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਤੋਂ ਹੀ ਬਾਬਾ ਜੀ ਦਾ ਆਉਣ ਦਾ ਪਲਾਨ ਸੀਗਾ। ਪਹਿਲਾਂ ਪੋਸਟਪੋਨ ਹੋਇਆ ਸੀ, ਕਦੇ ਕੁਛ ਬਿਜ਼ੀ ਸੀਗੇ, ਫਿਰ ਬਿਜ਼ੀ ਸੀ। ਹੁਣ ਚਲੋ ਪੱਕਾ ਹੋਇਆ, ਫਾਈਨਲ ਹੋਇਆ। ਹੁਣ ਬਸ ਥੋੜ੍ਹੀ ਦੇਰ ਬਾਅਦ ਆਉਣ ਵਾਲੇ ਨੇ। ਜਿੱਦਾਂ ਦੇਖ ਸਕਦੇ ਹੋ, ਬਾਹਰ ਬਹੁਤ ਸਾਰੀ ਸੰਗਤ ਵੀ ਆਈ ਹੋਈ ਹੈ। ਮੁਲਾਕਾਤ ਹੋਈ ਸੀ ਇੰਦੌਰ 'ਚ, ਫਿਰ ਅੱਜ ਹੋਰ ਵੀ ਸੰਗਤ ਆਉਣੀ ਹੈ। ਪਹਿਲਾਂ ਹੀ ਅੱਜ ਕਾਫੀ ਹੈ, ਫਿਰ ਹੌਲੀ ਹੌਲੀ ਹੋਰ ਆਉਣਾ, ਸਿਕਿਉਰਿਟੀ ਗਾਰਡ ਸਾਰੇ ਕੁਛ ਆਏ ਨੇ। ਇੱਕ ਤਾਂ ਸਾਰੀ ਸੰਗਤ ਵੀ ਖੁਸ਼ ਹੈ, ਅਸੀਂ ਵੀ ਖੁਸ਼ ਨੇ ਕਿ ਬਿਆਸ ਵਾਲੇ ਬਾਬਾ ਜੀ, ਜਿਨ੍ਹਾਂ ਨੂੰ ਮਿਲਣ ਲਈ ਲੋਕ ਕਈ ਕਿੰਨੀ ਮਿਹਨਤ, ਮਤਲਬ ਜੋ ਵੀ ਕਰ ਸਕਦੇ ਉਹ ਸਾਰੇ ਕਰਦੇ ਨੇ, ਉਹ ਸਾਡੇ ਘਰ ਆ ਕੇ ਸਾਡੇ ਨੂੰ ਮਿਲਣ ਆਏ ਨੇ।
ਕਿੰਨੀ ਖੁਸ਼ੀ ਆ ਫਸਟ ਟਾਈਮ ਨਾਭਾ ਚ?
ਫਸਟ ਟਾਈਮ ਤਾਂ ਦੇਖੋ ਖੁਸ਼ੀ ਤਾਂ ਹੁੰਦੀ ਹੀ ਹੁੰਦੀ ਹੈ। ਹੁਣ ਜਿੱਦਾਂ ਸਾਰੇ ਸੰਗਤ ਨੂੰ ਤਾਂ ਸਾਡੇ ਤੋਂ ਡਬਲ ਖੁਸ਼ੀ ਹੈ, ਕਿਉਂਕਿ ਅਸੀਂ ਪਹਿਲਾਂ ਤੋਂ ਨਹੀਂ ਮੰਨਦੇ ਨੇ, ਉਹ ਤਾਂ ਹੀ ਜਦ ਤੋਂ ਬੱਚੇ ਸੀਗੇ ਤਦ ਤੋਂ ਮੰਨਦੇ ਸੀ। ਅਸੀਂ ਤਾਂ ਹੁਣ ਜਾਣਿਆ ਪਛਾਣਿਆ ਜਦ ਨਾਭੇ ਸ਼ਿਫਟ ਹੋਏ। ਤਾਂ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ।
ਇੰਦੌਰ ਤੁਹਾਡੀ ਪੂਰਾ
नहीं, बहुत अच्छा महसूस करते हैं। हम सत्संगी हैं और काफ़ी सालों से हमारी फैमिली एसोसिएटेड है और हम ब्यास डेरा में बहुत जाते हैं, सारे सत्संग अटेंड करते हैं। तो बहुत अच्छा लग रहा है कि बाबा जी बाबा आ रहे हैं, हीरा महल में भी आ रहे हैं।
पहली बार मिले?
नहीं, अब मिल काफ़ी बार मिले। नहीं, बहुत अच्छा महसूस कर रहे हैं और बहुत स्पेशल है और बाबा जी भी आ रहे हैं, बहुत एफर्ट।